ਜਪਣਾ ਕੀ ਹੁੰਦਾ ਰਸਨਾ ਨਾਮ ਜਪੋ ਤਬ ਮਥੀਏ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਗਾਵੀਏ ਸੁਣੀਏ ਜ਼ਬਾਨ ਗਾਏ ਨ ਕਰੇ ਮਨ ਸੁਣੇ ਤੇ ਮਨ ਦੇ ਜ ਭਾਵਨਾ ਹੋਵੇ ਇਹਨੋ ਜਪਣਾ ਕਹਿੰਦੇ ਨੇ ਬੜੇ ਧਿਆਨ ਨਾਲ ਸੁਣਨਾ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖਾ ਹੈ ਮੈਂ ਸੈਂਕੜੇ ਗੁਣਾ ਹਜ਼ਾਰਾ ਗੁਣਾ ਨਹੀਂ ਕਹਿ ਰਿਹਾ ਚਲੋ ਕਹਿਣ ਦੇਣਾ ਕਰੋਨਾ ਬੜਾ ਔਖਾ ਰੱਖਾਂ ਗੁਨਾ ਵੀ ਨਹੀਂ ਪੜਨ ਵਾਲੇ ਤੇ ਸਾਰੇ ਹੀ ਨੇ ਪੜਦੇ ਜਪਣ ਵਾਲੇ ਕੋਈ ਕਾਦੋਂ ਬਾਣੀ ਪੜਨੀ ਹੈ ਲਾਭ ਹੈ ਕੰਠ ਹੋ ਸਕਦੀ ਹੈ ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਜਪ ਹੋਈ ਸਕਦਾ ਹੈ ਬਾਣੀ ਕੰਠ ਹੋਵੇ ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਅੱਖਾਂ ਬੰਦ ਕਰਕੇ ਤਾਈ ਸੁਣ ਸਕੇਗਾ ਮਨ ਕਿ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ ਮਨ ਜਾਗਦਾ ਜਾਏਗਾ ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟੀ ਮਿਲ ਜਾਏਗੀ ਜਪਣਾ ਭਜਨ ਹੈ ਭੋਜਨ ਰੋਜ਼ ਰੋਜ਼ ਦਾ ਬੱਚਾ ਕਰ ਰਿਹਾ ਹੈ ਇੱਕ ਦਿਨ ਪੈਰ ਚੱਲਣ ਲੱਗ ਪੈਣਾ ਹੈ ਹੱਥ ਫੜਨ ਲੱਗ ਪੈਣਾ ਹੈ ਜ਼ੁਬਾਨ ਬੋਲਣ ਲੱਗ ਪਈ ਹੈ ਇਹਨੇ ਜਪਣਾ ਆਰੰਭ ਕੀਤਾ ਹੈ ਜਪਦਿਆਂ ਜਪਦਿਆਂ ਇੱਕ ਦਿਨ ਪ੍ਰਭੂ ਦਿਖਾਈ ਦੇਗਾ ਸੁਰਤ ਚੱਲ ਪਏਗੀ ਪ੍ਰਭੂ ਦਾ ਦਾਮਨ ਹੱਥ ਦੇ ਚੱਲ ਜਾਏਗਾ ਔਰ ਜਪਦਿਆਂ ਜਪਦਿਆਂ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ ਕਈ ਸਜਣਾ ਨੇ ਇਸ ਤ੍ਰੀ ਕੇ ਨਾਲੇ ਵੀ ਪ੍ਰਸ਼ਨ ਕੀਤੇ ਕਿ ਜਬਾਣੀ ਕੰਠ ਨਾ ਹੋਵੇ ਤੇ ਫਿਰ ਕਿਵੇਂ ਜਪੀਓ ਤੇ ਨਹੀਂ ਜਪ ਸਕਦਾ ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ ਹਨ ਐ ਇਕ ਮੰਤਰ ਦਿੱਤਾ ਹੈ ਮੰਤਰ ਵੀ ਬੋਲ ਲੋ ਕਹਿੰਦੇ ਨੇ ਮੰਤਰ ਵੀ ਸ਼ਬਦ ਨੂੰ ਕਹਿੰਦੇ ਨੇ ਮੰਤਰ ਦੇ ਅ ਕਰੀ ਅਰਥ ਨੇ ਬੋਲ ਇਹ ਗੁਰੂ ਦਾ ਮੰਤਰ ਹੈ ਗੁਰੂ ਦਾ ਬੋਲ ਹੈ ਗੁਰੂ ਦਾ ਸ਼ਬਦ ਹੈ ਗੁਰੂ ਦਾ ਵਾਕ ਹੈ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸ਼ਬਦ ਕਹਿੰਦੇ ਨੇ ਮੰਤਰ ਮੰਤਰ ਦੇ ਹੋਰ ਕੋਈ ਅਰਥ ਨਹੀਂ ਬਾਣੀ ਮੰਤਰ ਮਹਾਪੁਰਖਾਂ ਕੀ ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਨੇ ਇਹ ਮੰਤਰ ਨੇ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਚਲੋ ਬਹੁਤ ਸਾਰੇ ਮੰਤਰ ਤੋਂ ਨਹੀਂ ਜਪ ਸਕਦਾ ਕਿਉਂਕਿ ਤੇਨੂੰ ਕੰਠ ਨਹੀਂ ਆ ਤੂੰ ਅਨਪੜ ਹੈ ਪਰ ਇੱਕ ਤੇ ਝਪ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ ਗੋਬਿੰਦ ਦੇ ਆਵੇ ਪੜਿਆ ਅਨ ਪੜਿਆ ਪਰਮਗਤ ਪਾਵੇ ਵਾਹਿਗੁਰੂ ਤੇ ਝਪ ਸਕਦਾ ਹੈ ਇਤਨਾ ਤੇ ਕੰਠ ਹੋ ਸਕਦਾ ਹੈ ਸਾਰੇ ਧਰਮਾਂ ਨੇ ਫਿਰ ਮਨੁੱਖ ਦੀ ਸੌਲਤ ਲਈ ਇੱਕ ਮੰਤਰ ਚੁਣਿਆ ਰਾਮ ਓਮ ਅੱਲਾਹ ਵਾਹਿਗੁਰੂ ਇਹ ਤੇ ਝਪ ਸਕਦਾ ਹੈ ਬਾਲਮੇਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ ਇੱਕੋ ਹੀ ਮੰਤਰ ਜਪਦਾ ਰਿਹਾ ਉਹ ਨਹੀਂ ਕਪਾਟ ਖੋਲ ਦਿੰਦੇ ਉਹ ਨਹੀਂ ਸਭ ਕੁਝ ਦੀ ਸੋਜੀ ਕਰਾ ਦਿੱਤੇ ਐਵੇਂ ਮੈਂ ਅਰਜ਼ ਕਰਦੇ ਹਾਂ ਇੱਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਂ ਪਰਭਾਤੇ ਤਾਰੇ ਖਿਸੇ ਤਉ ਇਹ ਖਿਸੇ ਸਰੀਰ ਇਹ ਦੋ ਅਖਰ ਨਾ ਖਿਸੇ ਸੋ ਗਹਿ ਰਹੋ ਕਬੀਰ ਦੋ ਅੱਖਰਾਂ ਦਾ ਜਪ ਸਤਨਾਮ ਦਾ ਜਪ ਕਬੀਰ ਪੰਥੀਏ ਕਰਦੇ ਨੇ ਕਬੀਰ ਇਹ ਹੀ ਕਰਦੇ ਸਨ ਭਾਵੇਂ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ ਖਿਸਕਦਾ ਜਾ ਰਿਹਾ ਹੈ ਭਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ ਪਰ ਇਹ ਅੱਖਰ ਜਿਹੜੇ ਦੋ ਮੈਂ ਰਟਦਾ ਪਿਆ ਨਹੀਂ ਖਿਸਕਦੇ ਇਹ ਤਾਂ ਮੈਂ ਜਪੀ ਜਾ ਰਿਹਾ ਜਪੀ ਜਾ ਰਿਹਾ ਜਪੀ ਜਾ ਰਿਹਾ ਜਪਨੇ ਆ ਜਪਦੇ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ ਜੇ ਮਨ ਸੁਣਨ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਹੈ ਕਿ ਸਭ गोविंद ਹੈ ਸਭ गोविंद ਹੈ गोविंद बिन ਨਹੀਂ ਕੋਈ ਜੋਦੀ ਸੈ ਸੋ ਤੇਰਾ ਰੋ ਗੁਣ ਨਿਧਾਨ गोविंद ਹਨ ਜਪਦੇਆਂ ਹੀ ਜਪਦੇਆਂ ਸਮਝ ਆ ਜਾਂਦੀ ਹੈ ਸਭ ਪ੍ਰਭੂ ਹੀ ਹੈ ਸਭ ਪ੍ਰਮਾਤਮਾ ਹੀ ਹੈ ਹੋਰ ਕੁਝ ਵੀ ਨਹੀਂ ਜਪਦੇਆਂ ਜਪਦੇਆਂ ਪ੍ਰਮਾਤਮਾ ਦੀ ਲੀਨਤਾ ਨਸੀਬ ਹੋ ਜਾਂਦੀ ਹੈ ਬੰਦ ਸਾਗਰ ਹੋ ਜਾਂਦੀ ਹੈ ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਚ ਜੋਤ ਹੋ ਗਏ ਜੋਤੀ ਜੋਤ ਰਲੇ ਸੰਪੂਰਨ ਥੇ ਇਹ ਤੇ ਪੂਰਨ ਹੋ ਗਏ ਸੰਪੂਰਨ ਹੋ ਗਏ ਜੋਤ ਦੇ ਜੋਤ ਹੋ ਗਏ ਸਰੀਰ ਪੂਰਾ ਹੋ ਗਿਆ ਹਾਕ ਦੇ ਚ ਹਾਕ ਹੋਇਆ ਹਾਕ ਤੋ ਆਇਆ ਸੀ ਹਾਕ ਤੋ ਖਰਾਕ ਖਰਾਕ ਤੋ ਬਣਿਆ ਸੀ ਪੁਰਾ ਹਾਕ ਹੋ ਗਏ ਪੂਰਾ ਹੋ ਗਏ ਮਨ ਤੋਂ ਜੋਤ ਸਰੂਪ ਹੈ ਉਸ ਪਰਮ ਜੋਤ ਤੋਂ ਆਇਆ ਸੀ ਜੋਤ ਦੇ ਚ ਜੋਤ ਹੋ ਗਿਆ ਪੂਰਨ ਹੋ ਗਿਆ ਸਰੀਰ ਹਾਕ ਦੇ ਚ ਹਾਕ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਏ ਤੋ ਜੀਵਨ ਯਾਤਰਾ ਸਫਲ ਹੋ ਗਈ ਸਫਲ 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 ਭਈ ਯਾਤਰਾ ਆਉਣ ਜਾਣ ਰਹੇ ਮੇਲੇ ਸਾਦਾ ਸਰੀਰ ਹਾਕ ਦੇ ਚ ਹਾਕ ਹੋ ਗਿਆ ਮਨ ਜੋਤ ਦੇ ਚ ਜੋਤ ਨਹੀਂ ਹੋਇਆ ਇਹ ਅਧੂਰਾ ਜੀਵੇ ਹੈ ਇਹ ਅਧੂਰਾ ਜਨਮਿਆ ਸੀ ਅਧੂਰਾ ਹੀ ਮਰ ਗਿਆ। ਸਰੀਰ ਪੂਰਾ ਹੋਇਆ ਮਨ ਪੂਰਾ ਨਹੀਂ ਹੋਇਆ। ਯਾਤਰਾ ਅਧੂਰੀ ਰਹੀ ਇਹਦਾ ਹੁਣ ਫਿਰ ਜਨਮ ਹੋਵੇਗਾ। ਇਹਦਾ ਹੁਣ ਫਿਰ ਜਨਮ ਹੋਵੇਗਾ। ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ। ਤਨ ਕਬਰ ਤੱਕ ਪਹੁੰਚ ਗਿਆ ਹੈ ਮਨ ਖੁਦਾ ਤੱਕ ਨਹੀਂ ਪਹੁੰਚਿਆ। ਇਹ ਜਮਿਆ ਅਧੂਰਾ ਸੀ ਇਹ ਜੀਵਿਆ ਵੀ ਅਧੂਰਾ ਫਿਰ ਮਨ ਕਰਕੇ ਇਹ ਮਰਿਆ ਵੀ ਅਧੋਰਾ ਮਨ ਮਰੇ ਤਾਂ ਤਮਰ ਜਾਏ ਬਿਨ ਮਨ ਮੂਏ ਕੈਸੇ ਹਰ ਪਾਏ ਤਨ ਦਾ ਮਰਨਾ ਪੂਰਾ ਹੋਣਾ ਖਾਕ ਹੋਣਾ ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਬਿਨ ਮਨ ਮੂਏ ਕੈਸੇ ਹਰ ਪਾਏ ਮੈਂ ਅਰਜ਼ ਕਰਾਂ ਯਾਤਰਾ ਅਕਸਰ ਬੋਤਿਆਂ ਦੀ ਅਧੋਰੀ ਰਹਿ ਜਾਂਦੀ ਹੈ ਸੰਪੂਰਨ ਨਹੀਂ ਹੁੰਦੀ ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ ਹੈ ਸੁਣਾਈ ਦੇਣ ਲੱਗ ਪਿਆ ਹੈ ਤੇ ਜ਼ਬਾਨ ਬੋਲਦੇ ਆ ਬੋਲਦੇ ਆ ਪ੍ਰਭੂ ਨੂੰ ਬੋਲਦੇ ਆ ਬੋਲਦੇ ਆ ਜ਼ਬਾਨ ਨੂੰ ਰਸ ਵੀ ਆਣ ਲੱਗ ਪਿਆ ਹੈ ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ ਅਜੇ ਖੋਨ ਤੇ ਨਹੀਂ ਬਣੀ ਸਵਾਦ ਆ ਗਿਆ ਅਜੇ ਥੱਲੇ ਤੇ ਨਹੀਂ ਗਈ ਰਸ ਆ ਗਿਆ ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤੋ ਗੁਰਵਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ ਐਸੀ ਰਸਨਾ ਕੇ ਕਹ ਨਹੀਂ ਬੋਲੇਗੀ ਮਿਥਿਆ ਨਹੀਂ ਬੋਲੇਗੀ ਐਸੀ ਰਸਨਾ ਸਤਿਆ ਵੀ ਹੋਵੇਗੀ ਤਾਕਤ ਵੀ ਹੋਵੇਗੀ ਪ੍ਰਭ ਜੀ ਬਸੇ ਸਾਧ ਕੇ ਰਸਨਾ ਨਾਨਕ ਜਨ ਕਾ ਦਾਸਨ ਦਸਨਾ ਰਸਨਾ ਤੇ ਵਸ ਗਿਆ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਵੇ ਰਸਨਾ ਤੇ ਵਸ ਗਿਆ ਜਿੱਦੇ ਰਸਨਾ ਤੇ ਵਸ ਗਿਆ ਇੱਕ ਦਿਨ ਫਿਰ ਐਸਾ ਹੋਵੇਗਾ ਗੁਰਮੁਖ ਰੋਮ ਰੋਮ ਹਰਿਆਵੇ ਰੋਮਾਂ ਚ ਵਸ ਜਾਏਗਾ ਸਵਾਸਾਂ ਦੇ ਚ ਵਸ ਜਾਏਗਾ ਇਹ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਭੋਜਨ ਪਹਿਲੇ ਮੂੰਹ ਦੇ ਚ ਵਸਦਾ ਹੈ ਜ਼ੁਬਾਨ ਨੂੰ ਰਸ ਆਉਂਦਾ ਹੈ ਖੂਨ ਬਾਦ ਦੇ ਚ ਬਣਦਾ ਹੈ ਮਾਸ ਬਾਦ ਦੇ ਚ ਬਣਦਾ ਹੈ ਪ੍ਰਭੂ ਦਾ ਨਾਮ ਪਹਿਲੇ ਜ਼ੁਬਾਨ ਤੇ ਵਸਦਾ ਹੈ ਸਵਾਸਾਂ ਦੇ ਚ ਬਾਦ ਦੇ ਚ ਪ੍ਰਾਣਾ ਦੇ ਜਵਾਬ ਦੇ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾ ਰੋਟੀ ਕਿਤਨੇ ਦੇਰ ਚ ਖਾ ਲੈਂਦੇ ਆ 15 ਮਿੰਟ 20 ਮਿੰਟ ਐਨਾ ਹੀ ਟਾਈਮ ਲੱਗਦਾ ਹੈ 15 20 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ ਤੇ ਜਪ ਇਸ ਡੰਗ ਨਾਲ ਕਰਦਾ ਹੈ ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ ਕੋਸ਼ਿਸ਼ ਕਰੇ ਮਨ ਸੁਣੇਗਾ ਨਹੀਂ ਉਹਦੀ ਆਦਤ ਨਹੀਂ ਹੈ ਉਨੇ ਹੀ ਮੈਂ ਅਰਜ਼ ਕੀਤੀ ਹੈ ਮਿੱਤਰ ਨੂੰ ਸੁਣ ਲੈਂਦਾ ਪੁੱਤਰ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਗੁਰੂ ਨੂੰ ਨਹੀਂ ਸੁਣਦਾ ਆਦਤ ਨਹੀਂ ਹੈ ਜੇ ਕਿਦਰੇ ਸੁਣ ਲਿਆ ਇੱਕੋ ਹੀ ਵਫਾ ਸ਼ਬਦ ਸੁਣ ਲਿਆ ਫਿਰ ਸਮਝ ਲਵੇ ਸੁਣਨ ਤੋਂ ਬਿਨਾ ਰਹਿ ਨਹੀਂ ਸਕੇਗਾ ਰਸ ਆ ਜਾਏਗਾ ਜਿਸ ਦਿਨ ਵਾਹਿਗੁਰੂ ਆਖਦੇ ਆ ਰਸ ਆ ਜਾਏ ਉਸੇ ਦਿਨ ਸਮਝਣਾ ਵਾਹਿਗੁਰੂ ਰਸਨਾ ਤੇ ਵਸ ਗਿਆ ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ ਅਜੇ ਤੇ ਰਸ ਨਾ ਚ ਵੀ ਨਹੀਂ ਵਸਿਆ ਰੋਮਾਂ ਚ ਦੀ ਗੱਲ ਦੂਰ ਦੀ ਹੈ ਸਵਾਸਾਂ ਦੀ ਗੱਲ ਤੇ ਦੂਰ ਅਨੂਸ ਦਿੱਲੀ ਦੂਰ ਹਸਤ ਅਜੇ ਬਹੁਤ ਦੂਰ ਦੀ ਗੱਲ ਹੈ ਅੰਮ੍ਰਿਤ ਵੇਲੇ ਬੈਠ ਕੇ ਇਹ ਜਪਣਾ ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਆਉਂਦਾ ਹੈ ਦੋ ਵਕਤ ਭਜਨ ਦਾ ਵੀ ਆਪਣਾ ਟਾਈਮ ਹੈ ਸਾਨੂੰ ਦੋ ਵਕਤ ਦਾ satsang ਦਿੱਤਾ ਹੈ ਇਹ ਗੱਲ ਵੱਖਰੀ ਹੈ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਚੌਲੀ ਚ ਪਾਈ ਹੈ ਬਦੂ ਲੋਕ ਸਨ ਖੂਨ ਖਾਰ ਲੋਕ ਸਨ ਖਾਨਾ ਜੰਗੀ ਤੇ ਬਹੁਤਾ ਜਪ ਕਰਨ ਇਹਨਾਂ ਨੂੰ ਇਸ ਵਾਸਤੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ ਔਰ ਧੰਨੇ ਮੈਂ ਹੈਰਾਨ ਆ ਪੰਜ ਵਕਤ ਦਾ ਸਮਾਂ ਕੱਢਦੇ ਕਈ ਕੱਢਦੇ ਤੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜੋ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ ਕੋਈ ਨਹੀਂ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ ਦੁਆ ਕੁੰਨ ਬਾ ਸ਼ਬ ਚੋਂ ਗਦਾਇਆ ਸੋਜ਼ ਅਗਰ ਮੈਂ ਕੋਨੇ ਬਾਦਸ਼ਾਹੀ ਬਰੋਜ਼ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ ਮੰਗਤਾ ਬਣ ਜਾਇਆ ਕਰ ਇਹ ਫਕੀਰ ਕਹਿੰਦਾ ਜੋ ਚੌਥੇ ਪੈਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ ਨਹੀਂ ਜੀ ਸਕਣਗੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨੇ ਖੋਟੇ ਨਹੀਂ ਮੈਂ ਫਿਰ ਅਰਜ਼ ਕਰਾਂ ਰੋਟੀ ਖਾਂਦੇ ਆ 15 ਮਿੰਟ ਲੱਗਦੇ ਦਿਨ भर ਭੁੱਖ ਨਹੀਂ ਲੱਗਦੀ ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ 15 ਮਿੰਟ ਦਾ ਕੀਤਾ ਹੋਇਆ ਅੰਮ੍ਰਿਤ ਵੇਲੇ ਦਾ ਜਪ 24 ਘੰਟੇ ਨਾਲ ਬੜਾਈ ਰੱਖੇਗਾ ਤਾਜ਼ਗੀ ਲਈ ਰੱਖੇਗਾ ਮਨ ਨੂੰ غمਗੀਨ ਨਹੀਂ ਹੋਣ ਦੇਗਾ ਮਨ ਨੂੰ ਬੇਕੁਲ ਨਹੀਂ ਹੋਣ ਦੇਗਾ ਮਨ ਨੂੰ ਚਿੰਤਾਤ ਨਹੀਂ ਹੋਣ ਦੇਗਾ ਅਗਰ ਇਹ ਜਪ ਕੱਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਆ ਗਈ ਜਿਹਦੀ ਸੁਰਤ ਵੀ ਚੱਲ ਪਏ ਧਿਆਨ ਵੀ ਜੁੜਨ ਲੱਗ ਪਏ ਸਮਝ ਲੈਣ ਦੇ ਕਦਮਾਂ ਨੂੰ ਚੱਲਣ ਦੀ ਜਾਚ ਵੀ ਆ ਗਈ ਜੋ ਪ੍ਰਮਾਤਮਾ ਦਾ ਰੂਪ ਹੋ ਜਾਏ ਸਮਝ ਲੈ ਉਹ ਤੇ ਘਰ ਹੀ ਪਹੁੰਚ ਗਿਆ ਇਤੇ ਟਿਕਾਣੇ ਤੇ ਪਹੁੰਚ ਮੇਰੇ ਮਨ ਨੂੰ ਪਰਦੇਸੀ ਵੇ ਪਿਆਰੇ ਆਓ ਘਰੇ ਮਨ ਦਾ ਘਰ ਪ੍ਰਮਾਤਮਾ ਹੈ ਜਿਸ ਘਰ ਦੇ ਚ ਆਪਾਂ ਰੋਜ਼ ਜਾਂਦੇ ਆਂ ਤਨ ਦਾ ਘਰ ਹੈ ਔਰ ਤਨ ਦਾ ਵੀ ਫਿਰ ਅਸਲੀ ਘਰ ਕਬਰ ਹੈ ਚੇਤਾ ਹੈ ਗੌਰ ਨੇ ਮਾਣੀ ਸੱਡ ਕਰੇ ਨਿਗਰਿਆ ਘਰ ਆਓ ਐਨੇ ਥਾਵੇਂ ਆ ਆਪਣੇ ਘਰ ਦੇ ਚ ਕਬਰ ਤੇਰਾ ਘਰ ਹੈ ਸਾਰਿਆਂ ਦੇ ਸਰੀਰ ਸਹਜੇ ਸਹਜੇ ਪਰਿਵਾਰ ਤੋਂ ਹੋ ਕੇ ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ ਚੇਤਾ ਦੀ ਤਰਫ ਜਾ ਰਹੇ ਨੇ ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ ਮਨ ਨਹੀਂ ਜਾ ਰਿਹਾ ਕਈ ਜਨਮਾਂ ਤੋਂ ਨਹੀਂ ਜਾ ਰਹੇ ਐਸੋ ਐਸੇ ਗੁਰਬਾਣੀ ਆਵਾਜ਼ਾਂ ਮਾਰਦੀ ਏ ਮੇਰੇ ਮਨ ਪਰ ਰੇਸੀ ਵੇ ਪਿਆਰੇ ਆਓ ਘਰੇ ਘਰ ਆ ਪ੍ਰਮਾਤਮਾ ਦਾ ਘਰ ਹੀ ਤੇਰਾ ਘਰ ਹੈ ਔਰ ਪ੍ਰਮਾਤਮਾ ਦੇ ਘਰ ਆ ਕੇ ਤੂੰ ਪ੍ਰਮਾਤਮਾ ਹੋ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਹੋ ਜਾਂਦੇ ਨੇ ਮੁਕਤ ਹੋ ਜਾਂਦੇ ਨੇ ਮੁਕਤਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿਤ ਇਹਨਾਂ ਨੂੰ અવਤਾਰ ਕਹਿੰਦੇ ਨੇ ਇਹ ਸੰਤ અવਤਾਰ ਨੇ ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ ਸੱਚ ਦੇ ਸਮਾਗ ਹੈ ਔਰ ਉਸ ਵਿੱਚ ਜੀ ਰਹੇ ਨੇ ਇਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਸੰਤ RAM ਮੈਂ ਬੇਦ ਕਿਛ ਨਾਹੀਂ ਇੱਕ ਜਨ ਕਈ ਮੈ ਲੱਖ ਕਰੋੜੀ ਇਹ ਜਿਹੜੇ ਕਹਦੇ ਦੋ ਤਰ੍ਹਾਂ ਦੇ ਸੰਤ ਉਹ こと ਹੋ ਗਏ ਸੰਨ ਲੇਕਿਨ ਫਿਰ ਆ ਗਏ ਨੇ ਇਹਨਾਂ ਨੂੰ અવਤਾਰ ਕਹਿੰਦੇ ਨੇ ਜਨਮ ਦੀ ਲੋੜ ਤੇ ਨਹੀਂ ਸੀ ਵਾਸ਼ਨਾ ਤੇ ਨਹੀਂ ਸੀ ਪਰ ਸੰਸਾਰ ਦੇ ਕਲਿਆਣ ਹਿਤ ਦਇਆ ਵਸੋ ਕੇ ਆ ਗਏ ਨੇ ਇਹ ਜਨਮ ਤੋਂ ਹੀ ਬ੍ਰਮ ਗਿਆ ਨਹੀਂ ਆਉਂਦੇ ਨੇ ਇਹ ਜਨਮ ਤੋਂ ਹੀ ਪੂਰੇ ਹੁੰਦੇ ਨੇ ਚੀਨ ਦੇਚ ਕਹਾਵਤ ਹੈ ਲਾਉਦ ਸੇ ਬੁੱਢਾ ਪੈਦਾ ਹੋਇਆ ਸੀ ਕੋਈ ਬੁੱਢਾ ਨਹੀਂ ਪੈਦਾ ਹੁੰਦਾ ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ ਪਰ ਐਸਾ ਕਿਉਂ ਕਹਿ ਦਿੱਤਾ ਹੈ ਤਨ ਕਰਕੇ ਤੇ ਲਾਉਤ ਸੇ ਵੀ ਬੱਚੇ ਦੀ ਤਰ੍ਹਾਂ ਸੀ ਪਰ ਜਨਮ ਤੋਂ ਮਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ ਉਹ ਜਨਮ ਤੋਂ ਬ੍ਰਮਗੈਨੀ ਸੀ ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ 2.5 ਵਰਿਆਂ ਦੇ ਸੰਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਧਨ ਗੁਰੂ ਰਾਮ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਵਿੰਦ왈 ਚੜਨ ਦੀ ਕੋਸ਼ਿਸ਼ ਪੈ ਕਰਨ 40 ਸਾਲ ਦੇ ਬਾਲਕ ਭੱਜੇ ਆ ਗਏ ਮਾਤਾ ਬਾਣੀ ਜੀ ਉਹਨਾਂ ਨੇ ਚੁੱਕ ਲਿਆ ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ ਚੜਨ ਦੀ ਕੋਸ਼ਿਸ਼ ਨਾ ਕਰਨਾ ਇਹ ਤੀਜੇ ਗੁਰੂ ਨਾਨਕ ਧਨ ਗੁਰੂ ਅਮਰਦਾਸ ਜੀ ਦਾ ਸਿੰਘਾਸਨ ਹੈ ਇਸ ਤੇ ਨਾ ਚੜਨਾ ਇਸ ਤੇ ਬੈਠਣ ਦੀ ਕੋਸ਼ਿਸ਼ ਨਾ ਕਰਨਾ ਇਤਨੇ ਜੀ ਗੁਰੂ ਅਮਰਦਾਸ ਜੀ ਆ ਗਏ ਉਹਨਾਂ ਨੇ ਭਾਣੇ ਦੀ ਕੋਖ ਤਾਂ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ ਆਖਿਆ ਪੁੱਤਰੀ ਇਥੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ ਅਸੀਸ ਨੂੰ ਕੀ ਲਾ ਸਕਦੇ ਆ ਤੇ ਬਿਠਾ ਸਕਦੇ ਆ ਤੇ ਰੱਬ ਦਾ ਬਿਠਾਇਆ ਹੋਇਆ ਆਇਆ ਐਸ ਵਾਸੇ ਗੁਰਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਤ ਰਾਮ ਮੈਂ ਵੇਦ ਕਿਛ ਨਹੀਂ ਇੱਕ ਜਨਮ ਕਈ ਮੈਂ ਲੱਖ ਕਰੋੜੀ ਇੱਕ ਜਨਮ ਤੋਂ ਹੀ ਪੂਰਨ ਹੈ ਇਕ ਜੀਵਨ ਦੇ ਸਾਧਨਾ ਕਰ ਕਰਕੇ ਪੂਰਨ ਹੁੰਦਾ ਹੈ ਬਸ ਇਤਨਾ ਹੀ ਫਰਕ ਹੈ ਲੇਕਿਨ ਪਹੁੰਚਦੇ ਤਾਂ ਮੈਂ ਕੋਈ ਜਗ੍ਹਾ ਤੇ ਇੱਕ ਇੱਕ ਜਗ੍ਹਾ ਤੇ ਜਿੱਥੇ ਬੈਠਾ ਹੈ ਜਨਮ ਤੋਂ ਦੂਜਾ ਚੱਲ ਚੱਲ ਕੇ ਵੀ ਉੱਥੇ ਪਹੁੰਚ ਗਿਆ ਇੱਕ અવਤਾਰ ਜਗਤ ਦੇ ਕਲਿਆਣ ਲਈ ਆਇਆ ਹੈ ਇੱਕ ਜੱਬ ਜੱਬ ਕੇ ਪੂਰਨ ਹੋ ਗਿਆ ਹੈ ਪੂਰਨ ਪੁਰਖ ਸੰਤ ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ ਮਨੁੱਖ ਅਧੂਰਾ ਜੰਮਦਾ ਹੈ ਸਾਰੇ ਹੀ ਅਧੂਰੇ ਜੰਮਦੇ ਹਨ ਔਰ ਅਕਸਰ ਮਨੁੱਖ ਅਧੂਰਾ ਹੀ ਜੀਵਦਾ ਹੈ ਫਿਰ ਅਧੂਰਾ ਹੀ ਮਰਦਾ ਹੈ ਤਨ ਇੱਕ ਦਿਨ ਮਰ ਜਾਂਦਾ ਹੈ ਮਨ ਮਰਦਾ ਹੀ ਨਹੀਂ ਤਨ ਖਤਮ ਹੋ ਕੇ ਖਾਕ ਹੋ ਜਾਂਦਾ ਹੈ ਮਨ ਖਤਮ ਨਹੀਂ ਹੁੰਦਾ ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ ਮਨ ਤੋਂ ਜੋਤ ਸਰੂਪ ਹੈ ਜੋਤੀ ਜੋਤ ਰਲੇ ਸੰਪੂਰਨ ਤਿਆਰਾਂ ਇਹੋ ਚੁਸਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ ਸਵੇਰੇ 15 ਮਿੰਟ ਦਾ ਫੈਸਲਾ ਕਰ ਲੈਣਾ ਅੰਮ੍ਰਿਤ ਵੇਲੇ ਜ਼ਰੂਰ ਜਪਣਾ ਅਗਰ ਤੁਹਾਡਾ ਮਨ ਰਾਜ਼ੀ ਹੋਇਆ ਤੇ ਸਮਝ ਲੈਣਾ ਹੈ ਇਹ ਕਥਾ ਦਾ ਫਲ ਅੱਜ ਦੇ Satsang ਦਾ ਫਲ ਤੇ ਕੱਲ ਵੀ ਨਾ ਜਪਿਆ ਤੇ ਅੱਜ ਦੀ ਕਥਾ ਮਨੋਰੰਜਨ ਹੈ ਕੁਝ ਵੀ ਨਹੀਂ ਕੁਝ ਵੀ